ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੁਰੰਜਾ ਹਜ਼ਾਰ ਚਾਰ ਸੌ ਬਾਈ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈਗੀ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਜਸਵੰਤ ਸਿੰਘ।
ਜਸਵੰਤ ਸਿੰਘ ਜੀ, ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਜੱਕੋਪੁਰ ਕਲਾਂ ਭਾਜੀ।
ਅੱਛਾ, ਇਹ ਕਿਹੜੇ ਇਲਾਕੇ 'ਚ ਪੈਂਦਾ ਇਹ?
ਸਾਡਾ ਭਾਜੀ ਲੋਹੀਆਂ ਹਲਕਾ ਜੀ, ਹਲਕਾ ਸ਼ਾਹਕੋਟ ਜੀ ਸਾਡਾ।
ਠੀਕ ਹੈ ਜੀ। ਠੀਕ ਹੈ ਜੀ। ਕੀ ਵਾਕਿਆ ਹੋਇਆ ਤੁਹਾਡੇ ਨਾਲ?
ਵਾਕਿਆ ਭਾਜੀ ਹੋਇਆ ਜੀ ਸਾਡਾ, ਸਾਡੀ ਜ਼ਮੀਨ ਆ ਭਾਜੀ ਉੱਥੇ ਤੇ ਪੂਨੀਆਂ ਭੱਠੇ ਦੇ ਲਾਗੇ, ਇੱਕ ਇੱਕ ਕਨਾਲ ਭਾਜੀ ਸਾਡੀ ਜ਼ਮੀਨ ਆ, ਕਨਾਲ ਮੇਰੇ ਭਰਾ ਦੀ, ਕਨਾਲ ਮੇਰੀ।
ਹੂੰ। ਅੱਛਾ ਜੀ। ਅੱਛਾ ਜੀ। ਹੂੰ। ਹੂੰ।
ਸਾਡੇ ਭਾਜੀ ਪੱਠੇ ਬੀਜਿਆਂ ਨੂੰ ਲਗਭਗ ਪੱਚੀ ਦਿਨ ਹੋ ਗਏ, ਵੀਹ ਬਾਈ ਦਿਨ ਵਾਹਵਾ ਸਾਡਾ ਪੱਠੇ ਹੋਏ।
ਹੂੰ।
ਇਹਨਾਂ ਨੇ ਭਾਜੀ ਤਿੰਨ ਚਾਰ ਦਿਨ ਹੋ ਗਏ ਕੱਦ ਕੀਤਾ, ਜਿਹੜੀ ਸਾਡੀ ਪੱਠਿਆਂ ਵਾਲੀ ਵੱਟ ਆ ਉਹ ਸਾਰੀ ਵਾਹਤੀ।
ਹੂੰ। ਅੱਛਾ ਜੀ।
ਮੈਂ ਭਾਜੀ ਉੱਥੇ ਬੰਦਿਆਂ ਨੂੰ, ਪਿੰਡ ਦਿਆਂ ਨੂੰ ਲਿਜਾ ਕੇ ਦਿਖਾਇਆ, ਉੱਥੇ ਬਕਾਇਦਾ ਥੰਮੀਆਂ ਲੱਗੀਆਂ ਦੋਵਾਂ ਪਾਸੇ, ਦੋ ਬੰਨੇ ਬਕਾਇਦਾ ਥੰਮੀਆਂ ਲੱਗੀਆਂ।
ਹੂੰ। ਅੱਛਾ ਜੀ।
ਉਹ ਬੰਦੇ ਕਹਿੰਦੇ ਰੱਸੀ ਬੰਨ੍ਹਦੇ ਸਿੱਧੀ, ਇਹ ਬੰਦਾ ਵੱਟ ਪਾ ਦੂਗਾ।
ਹੂੰ। ਅੱਛਾ ਜੀ।
ਅੱਜ ਭਾਜੀ ਤਿੰਨ ਦਿਨ ਹੋ ਗਏ ਇਹਨੇ ਵੱਟ ਨਹੀਂ ਪਾਈ, ਜਿਹੜੀ ਮਾੜੀ ਜੀ ਮੱਟ ਵੱਟ ਰਹਿੰਦੀ ਉਹ ਵੀ ਕੱਟਤੀ, ਉਹ ਵੀ ਭਾਜੀ ਇਹਨੇ ਵੱਟ ਕੱਟਤੀ।
ਹੂੰ। ਅੱਛਾ ਜੀ। ਹੂੰ।
ਨੌ ਸਵਾ ਨੌ ਦਾ ਟਾਈਮ ਅਸੀਂ ਗਏ ਹੈ ਨਾ ਦੋਵੇਂ ਬੇਟੀ ਤੇ ਦੋਵੇਂ ਜਾਣੇ ਮੇਰਾ ਬ੍ਰਦਰ, ਉਹ ਭਾਜੀ ਵੱਢੀ ਜਾਂਦੇ, ਸਾਡੇ ਜਿਹੜੀ ਮਾੜੀ ਜਿਹੀ ਵੱਟ ਰਹਿ ਗਈ ਉਹ ਵੀ ਵੱਢੀ ਜਾਂਦੇ।
ਹੂੰ। ਅੱਛਾ ਜੀ। ਹੂੰ।
ਅਸੀਂ ਭਾਜੀ ਉੱਥੇ ਜਾ ਕੇ ਕਿਹਾ, ਅਸੀਂ ਕਿਹਾ ਵੱਟ ਤਾਂ ਤੁਸੀਂ ਅੱਗੇ ਹੀ ਸਾਰੀ ਵੱਢਤੀ, ਤੁਸੀਂ ਫੇਰ ਆ ਕੇ ਸਾਡੇ ਪੱਠੇ ਸਾਰੇ ਭਰਤੇ, ਮੋਟਰ ਚੱਲਣ ਡਈ ਰਾਤ ਦੀ ਵਾਰੀ ਆ ਤੇ ਉਹ ਪਾਣੀ ਸਾਡੇ ਉੱਥੇ ਪਈ ਜਾਂਦਾ ਸਾਰਾ, ਨੀਵਾਂ ਥਾਂ ਭਾਜੀ, ਸੜਕ ਨਾਲੋਂ ਚਾਰ ਫੁੱਟ ਨੀਵਾਂ ਪਾਣੀ ਸਾਡੇ ਪੱਠਿਆਂ 'ਚ ਪਈਦਾ।
ਹੂੰ। ਹੂੰ। ਅੱਛਾ। ਹੂੰ।
ਅਸੀਂ ਜਾ ਕੇ ਕਿਹਾ, ਮੇਰੀ ਵਾਈਫ ਅਸੀਂ ਦੋਵੇਂ ਜਣੇ ਗਏ, ਇਹਨੇ ਹੈ ਨਾ ਉਹ ਮੇਰਾ ਛੋਟਾ ਬ੍ਰਦਰ ਆ ਮਨਜੀਤ ਸਿੰਘ, ਉਹਨੂੰ ਫੋਨ ਲਾਇਆ ਘਰੇ, ਉਹ ਮੇਰੀ ਭੂਆ ਦੇ ਮੁੰਡੇ ਨੂੰ ਨਾਲ ਲੈ ਕੇ ਗਿਆ, ਉਹਦਾ ਨਾਮ ਸਤਨਾਮ ਸਿੰਘ।
ਹੂੰ। ਹੂੰ। ਅੱਛਾ। ਅੱਛਾ।
ਇਹਨਾਂ ਨੇ ਜਾ ਕੇ ਉਹ ਮੇਰੀ ਭੂਆ ਦੇ ਮੁੰਡੇ ਨੇ ਤਾਂ ਜਿਹੜਾ ਮੇਰਾ ਬ੍ਰਦਰ ਆ ਮਨਜੀਤ ਸਿੰਘ, ਇਹਨਾਂ ਨੇ ਥੱਲਿਓਂ ਸਾਨੂੰ ਮੈਨੂੰ ਵਾਲਾਂ ਤੋਂ ਖਿੱਚ ਕੇ ਲਿਆ ਕੇ ਸੜਕ 'ਤੇ ਘੜੀਸਿਆ ਮੈਨੂੰ ਤੇ ਮੇਰੀ ਵਾਈਫ ਨੂੰ।
ਹੂੰ। ਹੂੰ। ਹੂੰ।
ਮੇਰੀ ਵਾਈਫ ਦੇ ਕੱਪੜੇ ਪਾੜਤੇ ਜੀ ਸਾਰੇ, ਆ ਮੇਰੇ ਕੇਸਾਂ ਦੀ ਬੇਅਦਬੀ ਕਰਤੀ, ਮੇਰੇ ਸਿਰ 'ਚ ਭਾਜੀ ਆ ਇੰਨੀਆਂ ਜ਼ਿਆਦਾ ਮੇਰੇ ਪੇਟ 'ਤੇ ਸੱਟਾਂ ਲੱਗੀਆਂ ਜੀ ਬਹੁਤ ਜ਼ਿਆਦਾ।
ਹੂੰ। ਹੂੰ। ਹੂੰ।
ਅਸੀਂ ਉੱਥੋਂ ਭਾਜੀ ਲੋਹੀਆਂ ਗਏ, ਲੋਹੀਆਂ ਲੋਹੀਆਂ ਉੱਥੇ ਸਾਨੂੰ ਉਹਨਾਂ ਨੇ ਇੱਥੇ ਭੇਜਤਾ ਜੀ। ਬਹੁਤ ਜ਼ਿਆਦਾ ਇਹਨਾਂ ਨੇ ਜਿੰਨਾ ਉਹ ਮੇਰਾ ਜਿਹੜਾ ਬ੍ਰਦਰ ਜੀ ਮਨਜੀਤ ਸਿੰਘ, ਉਹਨੇ ਮੇਰੀ ਘਰ ਦੀ ਦੇ ਵੀ ਲੀੜੇ ਪਾੜਤੇ ਜੀ ਸਾਰੇ। ਮੇਰੀ ਸਾਰੀ ਬੇਅਦਬੀ, ਮੇਰੇ ਕੇਸਾਂ ਦੀ ਬੇਅਦਬੀ ਉਹ ਮਨਜੀਤ ਸਿੰਘ ਨੇ ਕੀਤੀ ਜੀ। ਤੇ ਮੇਰੇ ਭੂਆ।
ਤੇ ਇਹ ਜਿਹੜੇ ਇੱਥੇ ਆਏ ਆ, ਉਹਨਾਂ ਦੇ ਵੀ ਸੱਟਾਂ ਲੱਗੀਆਂ ਆ, ਤੇ ਉਹਨਾਂ ਦੇ ਕਿੱਦਾਂ ਲੱਗੀਆਂ?
ਹਾਂਜੀ ਜੀ ਭਾਜੀ, ਮੈਂ ਤਾਂ ਉਹਨਾਂ ਨੂੰ ਵੇਖਿਆ ਨਹੀਂ, ਨਾ ਮੈਨੂੰ ਪਤਾ ਇੱਥੇ ਆਏ, ਨਾ ਮੈਨੂੰ ਆ ਮੇਰੀ ਬੇਟੀ ਨੇ ਦੱਸਿਆ।
ਹਾਂ। ਹੂੰ।
ਪਾਣੀ ਲੈਣ ਗਏ ਤੇ ਉਹ ਮੇਰੀ ਬੇਟੀ ਕਹਿੰਦੀ ਪਾਣੀ ਲੈਣ ਗਏ, ਮੇਰੀ ਬੇਟੀ ਕਹਿੰਦੀ ਉਹ ਜਿਹੜਾ ਮੇਰਾ ਬ੍ਰਦਰ ਬ੍ਰਦਰ ਆ ਮਨਜੀਤ ਸਿੰਘ, ਉਹ ਮੇਰੀ ਬੇਟੀ ਕਹਿੰਦੀ ਮੈਨੂੰ ਗਾਲਾਂ ਕੱਢ ਰਿਹਾ ਬਾਹਰ, ਇੱਥੇ ਹਸਪੀਟਲ ਹੀ ਗਾਲਾਂ ਕੱਢ ਰਿਹਾ ਜੀ।
ਹੂੰ। ਹੂੰ।
ਮੇਰੀ ਬੇਟੀ ਨੂੰ ਇਹਨੇ ਦੱਸਿਆ, ਮੈਂ ਨਹੀਂ ਵੇਖਿਆ ਭਾਜੀ ਉਹਨਾਂ ਨੂੰ ਆਏ ਇੱਥੇ, ਮੈਂ ਨਹੀਂ ਵੇਖਿਆ ਉਹਨਾਂ ਦੇ ਸੱਟਾਂ ਲੱਗੀਆਂ ਭਾਜੀ, ਇਹ ਨਹੀਂ ਮੈਨੂੰ ਪਤਾ ਭਾਜੀ।
ਅੱਛਾ ਜੀ। ਹੂੰ। ਹੂੰ।
ਉੱਥੇ ਇਹਨਾਂ ਨੇ ਮੇਰੀ ਮੇਰੇ ਕੇਸਾਂ ਦੀ ਬੇਅਦਬੀ, ਮੇਰੀ ਘਰ ਵਾਲੀ ਦੇ ਸਾਰੇ ਵਾਈਫ ਦੇ ਕੱਪੜੇ ਪਾੜਤੇ ਮਨਜੀਤ ਸਿੰਘ ਅਤੇ ਸਤਨਾਮ ਸਿੰਘ, ਉਹ ਜਿਹੜਾ ਮੇਰਾ ਬ੍ਰਦਰ ਦੂਜਾ ਵੱਡਾ ਬਲਵਿੰਦਰ ਸਿੰਘ, ਇਹਨਾਂ ਨੇ ਭਾਜੀ ਤਿੰਨਾਂ ਨੇ, ਮੈਨੂੰ ਨਹੀਂ ਪਤਾ ਵੀ ਸੱਟਾਂ ਬਾਅਦ ਦੇ ਵਿੱਚ ਭਾਜੀ ਉੱਥੋਂ ਤਾਂ ਅਸੀਂ ਹਸਪੀਟਲ ਆ ਗਏ ਹਾਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਮੇਰੀ ਬੇਟੀ ਲੈ ਕੇ ਉੱਥੇ ਗਈ, ਉਹਨਾਂ ਨੇ ਮੈਨੂੰ ਇੱਥੇ ਭੇਜ।
ਅੱਛਾ, ਅਗਰ ਉੱਥੇ ਜਾ ਕੇ ਮੀਡੀਆ ਉੱਥੇ ਜਾ ਕੇ ਮੌਕਾ ਦੇਖੇ ਤੇ ਜਿਹੜੀ ਤੁਸੀਂ ਗੱਲ ਕਹੀ ਆ ਵੀ ਉਹ ਵੱਟ ਸਾਰੀ ਵਾਹ ਦਿੱਤੀ ਆ, ਉਹ ਉਸੇ ਤਰ੍ਹਾਂ ਹੋਏਗੀ?
ਹਾਂਜੀ ਜੀ ਜੀ ਹਾਂਜੀ ਭਾਜੀ, ਤੁਸੀਂ ਮੀਡੀਆ ਜਾ ਕੇ ਦੇਖਿਓ ਤੇ ਬਕਾਇਦਾ ਰੱਸੀ ਵੱਜੀ ਹੋਈ ਆ।
ਅੱਛਾ ਜੀ।
ਜਿਹੜੇ ਉੱਥੇ ਭਾਜੀ ਰੱਸੀ ਬੱਧੀ ਬਕਾਇਦਾ ਦੋ ਬੰਨੀ ਇੱਦਾਂ ਪੋਲ ਗੱਡੇ ਆ, ਦੋ ਬੰਨੀ ਭਾਜੀ ਇੱਦਾਂ ਪੋਲ ਗੱਡੇ ਆ, ਬਕਾਇਦਾ ਰੱਸੀ ਬੱਧੀ ਹੋਈ ਆ।
ਹਾਂਜੀ। ਹੂੰ।
ਸਾਡੇ ਤੇ ਭਾਜੀ ਪੱਠੇ ਆ, ਇਹਨਾਂ ਨੇ ਕੱਦ ਕੀਤਾ ਵੱਟ ਭਾਜੀ ਸਾਰੀ ਰੂਟਾਵੇਟਰ ਨਾਲ ਵਾਹੀ ਹੋਈ ਆ ਇਹਨਾਂ ਨੇ ਰੂਟਾਵੇਟਰ ਨਾਲ।
ਹੂੰ। ਹੂੰ।
ਅੱਜ ਇਹਨਾਂ ਨੂੰ ਛੇ ਸੱਤ ਦਿਨ ਹੋ ਗਏ ਇਹਨਾਂ ਨੂੰ ਝੋਨਾ ਲਾਉਂਦਿਆਂ ਨੂੰ।
ਹੂੰ। ਹੂੰ।
ਉੱਥੇ ਬੰਦਿਆਂ ਨੇ ਜਾ ਕੇ ਕਿਹਾ ਵੀ ਵੱਟ ਤੁਸੀਂ ਇਹਨਾਂ ਰੂਟਾਵੇਟਰ ਨਾਲ ਵਾਹੀ ਆ ਤੇ ਮਿੱਟੀ ਲਾ ਦਿਓ।
ਹੂੰ।
ਸਾਡੇ ਪੱਠੇ ਸਾਰੇ ਡੁੱਬ ਗਏ ਭਾਜੀ, ਬਕਾਇਦਾ ਜਾ ਕੇ ਤੁਸੀਂ ਦੇਖ ਸਕਦੇ ਜੀ।
ਹੂੰ। ਠੀਕ ਹੈ ਜੀ।
ਉੱਥੇ ਰੱਸੀ ਵੱਜੀ ਆ ਭਾਜੀ ਬਕਾਇਦਾ, ਇੱਦਾਂ ਇੱਦਾਂ ਡੋਰ ਵੱਜੀ ਆ ਭਾਜੀ, ਇੱਦਾਂ ਡੋਰ ਇੱਦਾਂ ਡੋਰ ਵੱਜੀ ਆ।
ਹੂੰ।
ਜੇ ਉਹਦੇ ਵਿੱਚ ਭਾਜੀ ਕੋਈ ਵੀ ਗਲਤੀ ਹੋਵੇ ਵੀ ਡੋਰ ਗਲਤ ਆ ਜਾਂ ਵੱਟ ਖੜੀ ਹੋਵੇ ਤੇ ਅਸੀਂ ਜ਼ਿੰਮੇਵਾਰ ਆ।
ਹੂੰ।
ਮੀਡੀਆ ਜਾ ਕੇ ਦੇਖੇ ਭਾਜੀ ਉੱਥੇ ਵੀ ਉਹਦੇ ਵਿੱਚ ਗਲਤੀ ਭਾਜੀ, ਉੱਥੇ ਡੋਰ ਵੱਜੀ ਸਿੱਧੀ ਇੱਦਾਂ ਡੋਰ ਵੱਜੀ ਆ। ਫਿਰ ਭਾਜੀ ਉਹ ਗਲਤੀ ਮੇਰੇ ਉਹ ਜਿਹੜਾ ਮੇਰਾ ਵੱਡਾ ਬ੍ਰਦਰ ਆ ਉਹਦੀ ਤਾਂ ਸਾਡੀ ਕਨਾਲ ਕਨਾਲ ਪੈਲੀ ਆ, ਛੋਟਾ ਬ੍ਰਦਰ ਜਿਹੜਾ ਮਨਜੀਤ ਸਿੰਘ ਉਹਨੂੰ ਦੂਜੇ ਬੰਨੇ ਕਨਾਲ ਪੈਲੀ ਦਿੱਤੀ ਆ।
ਹੂੰ।
ਇਹ ਭਾਜੀ ਜਦੋਂ ਵੀ ਲੜਦਾ ਨਾ ਉਦੋਂ ਹੀ ਮੇਰੇ ਚੋਟ ਮਾਰਦਾ।
ਹੂੰ। ਹੂੰ।
ਇੱਕ ਸਾਲ ਪਹਿਲਾਂ ਭਾਜੀ ਆ ਦੇਖੋ ਮੈਂ ਨਕੋਦਰ ਆਇਆ, ਸਾਡੇ ਜੱਕੋਪੁਰ ਜਾ ਕੇ ਪਤਾ ਕਰ ਲਓ, ਆ ਮੇਰੀ ਉਂਗਲ ਤੋੜਤੀ ਭਾਜੀ, ਆ ਦੇਖੋ ਮੇਰੀਆਂ ਦੋਨੇ ਉਂਗਲਾਂ ਤੋੜਤੀਆਂ, ਮਨਜੀਤ ਸਿੰਘ ਨੇ ਤੋੜੀਆਂ ਮੇਰੀਆਂ ਉਂਗਲਾਂ।
ਹੂੰ। ਹੂੰ। ਹੂੰ।
ਇੱਕ ਸਾਲ ਪਹਿਲਾਂ ਇੱਥੇ ਤੁਸੀਂ ਬਕਾਇਦਾ ਵੇਖ ਸਕਦੇ ਆ, ਇੱਥੇ ਸਾਡਾ ਨਕੋਦਰ ਦੇ ਵਿੱਚ ਹੀ ਮੇਰਾ ਇਲਾਜ ਹੋਇਆ ਜੀ ਇੱਥੇ।
ਹੂੰ।
ਫਿਰ ਉੱਥੇ ਭਾਜੀ ਇਹਨੇ ਸਾਰੀ ਪੰਚਾਇਤ ਦੇ ਵਿੱਚ, ਜੱਕੋਪੁਰ ਕਲਾਂ ਦੀ ਪੰਚਾਇਤ ਦੇ ਵਿੱਚ ਰਾਜੀਨਾਮਾ ਕਰ ਲਿਆ, ਮੇਰੀ ਮਿੰਨਤ ਕਰਕੇ ਕਹਿੰਦਾ ਮੈਂ ਇਹਦਾ ਛੋਟਾ ਬ੍ਰਦਰ ਬ੍ਰਦਰ ਹਾਂ, ਮੇਰੇ ਪੈਰਾਂ ਨੂੰ ਹੱਥ ਲਾ ਕੇ ਤੇ ਮੈਨੂੰ ਦਸ ਹਜ਼ਾਰ ਰੁਪਈਆ ਪੰਚਾਇਤ ਕਹਿੰਦੀ ਜੁਰਮਾਨਾ ਪਾਤਾ ਵੀ ਇਹਦੀਆਂ ਉਂਗਲਾਂ ਟੁੱਟੀਆਂ ਵਾ, ਤੇ ਦਸ ਹਜ਼ਾਰ ਰੁਪਈਆ ਭਾਜੀ ਜੁਰਮਾਨਾ ਪਾਤਾ।
ਹੂੰ ਹੂੰ ਹੂੰ
ਦਸ ਹਜ਼ਾਰ ਰੁਪਈਆ ਭਾਜੀ ਮੈਨੂੰ ਦੇ ਕੇ ਤੇ ਰਾਜੀਨਾਮਾ ਕਰਤਾ।
ਹੂੰ
ਇਹ ਹਰ ਸਾਲ ਭਾਜੀ ਇੱਦਾਂ ਹੀ ਕਰਦਾ। ਅੱਜ ਵੀ ਜਿੰਨੀ ਗਲਤੀ ਆ ਉਹ ਵੱਡੇ ਮੇਰੇ ਬ੍ਰਦਰ ਨੇ ਮੇਰਾ ਪੱਠੇ ਜੋ ਕੀਤਾ ਸਾਰਾ ਕੁਛ, ਇਹ ਮੇਰੀ ਭੂਆ ਦਾ ਮੁੰਡਾ ਇਹ ਮਨਜੀਤ ਸਿੰਘ, ਇਹਨਾਂ ਨੇ ਬਲਵਿੰਦਰ ਸਿੰਘ ਭਾਜੀ ਇਹਨਾਂ ਨੇ ਕੀਤਾ।
ਹੂੰ ਹੂੰ ਹੂੰ
ਮੇਰੀ ਵਾਈਫ ਦੇ ਵੀ ਸੱਟਾਂ ਮਾਰੀਆਂ, ਦੇਖੋ ਸਾਰੇ ਕੱਪੜੇ ਪਾੜ। ਇੱਥੇ ਭਾਜੀ ਤੁਸੀਂ ਬਕਾਇਦਾ ਰਿਕਾਰਡ ਵੇਖ ਸਕਦੇ, ਇੱਕ ਸਾਲ ਬਾਅਦ ਆਪ ਦੇਖੋ, ਇੱਥੇ ਦੇਖੋ ਭਾਜੀ ਮੇਰੀਆਂ ਉਂਗਲਾਂ ਆਏ ਮਨਜੀਤ ਸਿੰਘ ਨੇ ਤੋੜੀਆਂ ਮੇਰੀਆਂ ਇੱਕ ਸਾਲ ਪਹਿਲਾਂ ਉਂਗਲਾਂ ਭਾਜੀ। ਬਕਾਇਦਾ ਸਾਡੇ ਜੱਕੋਪੁਰ ਜਾ ਕੇ ਦੇਖ ਸਕਦੇ ਆ, ਸਾਡੀ ਮੌਜੂਦਾ ਪੰਚਾਇਤ ਕੋਲ ਜਾ ਕੇ ਪੁੱਛ ਸਕਦੇ ਆ। ਪੰਚਾਇਤ ਦੇ ਵਿੱਚ ਰਾਜੀਨਾਮਾ ਹੋਇਆ ਲੋਹੀਆਂ ਹਸਪੀਟਲ ਸਰਕਾਰੀ, ਉੱਥੇ ਮੈਨੂੰ ਦਸ ਹਜ਼ਾਰ ਰੁਪਈਆ ਭਾਜੀ ਪੰਚਾਇਤ ਨੇ ਇਹਨੂੰ ਮਨਜੀਤ ਸਿੰਘ ਨੂੰ ਜੁਰਮਾਨਾ ਪਾਇਆ।
ਹੂੰ
ਦਸ ਹਜ਼ਾਰ ਰੁਪਈਆ ਦੇ ਕੇ ਮੇਰੇ ਬਕਾਇਦਾ ਪੈਰੀਂ ਹੱਥ ਲਾ ਕੇ ਇਹਨੇ ਮਿੰਨਤ ਕੀਤੀ, ਕਹਿੰਦਾ ਅੱਜ ਤੋਂ ਬਾਅਦ ਮੈਂ ਵੱਡੇ ਆਪਦੇ ਬ੍ਰਦਰ ਦੇ ਨਾਲ ਅੱਜ ਤੋਂ ਬਾਅਦ ਮੈਂ ਕੋਈ ਨਹੀਂ ਗਲਤੀ ਕਰਦਾ। ਤੇ ਅੱਜ ਭਾਜੀ ਇਹਨਾਂ ਨੇ ਤਿੰਨਾਂ ਜਣਿਆਂ ਨੇ ਮਿਲ ਕੇ, ਬਲਵਿੰਦਰ ਸਿੰਘ, ਮਨਜੀਤ ਸਿੰਘ ਤੇ ਸਤਨਾਮ ਸਿੰਘ, ਮੇਰੇ ਭਾਜੀ ਕੇਸਾਂ ਦੀ ਬੇਅਦਬੀ ਕੀਤੀ।
ਹੂੰ ਹੂੰ
ਜਾ ਕੇ ਵੇਖ ਲਓ ਭਾਜੀ, ਉੱਥੇ ਡੋਰ ਵੱਜੀ ਪਈ ਆ, ਸਿੱਧੀ ਡੋਰ ਵੱਜੀ ਆ, ਕਿਸੇ ਪਿੰਡ ਦੇ ਬੰਦੇ ਕੋਲ ਪੁੱਛ ਲਓ।
ਤੁਸੀਂ ਪੁਲਿਸ ਨੂੰ ਕਨਫਰਮ ਕੀਤਾ?
ਅਸੀਂ ਭਾਜੀ ਮੇਰੇ ਕੋਲ ਤਾਂ ਭਾਜੀ ਇਹ ਚਾਰ ਪੰਜ ਵਾਰੀ ਹੋ ਗਿਆ ਉੱਥੇ ਬਕਾਇਦਾ ਭਾਜੀ ਲੋਹੀਆਂ ਥਾਣੇ ਜਾ ਕੇ ਤੁਸੀਂ ਇੱਕ ਕਢਾ ਸਕਦੇ ਆ ਵੀ।
ਹੂੰ ਨਹੀਂ, ਅੱਜ ਤੁਸੀਂ ਪੁਲਿਸ ਨੂੰ ਕਨਫਰਮ ਕੀਤਾ?
ਅੱਜ ਭਾਜੀ ਅਸੀਂ ਪੁਲਿਸ ਨੂੰ ਨਹੀਂ ਕੀਤਾ।
ਹੂੰ
ਅਸੀਂ ਹੁਣ ਜਦੋਂ ਭਾਜੀ ਹਸਪੀਟਲ ਗਏ ਆ, ਉੱਥੇ ਡਾਕਟਰ ਸਾਹਿਬ ਨਹੀਂ ਹੈਗੇ ਸੀਗੇ।
ਹੂੰ ਅੱਛਾ ਜੀ,
ਡਾਕਟਰ ਸਾਹਿਬ ਨੇ ਸਾਨੂੰ ਰੈਫਰ ਕਰਤਾ ਜੀ ਉੱਥੋਂ ਨਕੋਦਰ।
ਠੀਕ ਹੈ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਭਾਜੀ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਭਾਜੀ ਮੇਰੇ ਬ੍ਰ ਮੇਰੇ ਫਾਦਰ ਨੇ ਮੈਨੂੰ ਜਿਹੜਾ ਕਨਾਲ ਥਾਂ ਦਿੱਤਾ ਵਾ, ਜਿਹੜਾ ਮੈਨੂੰ ਭਾਜੀ ਮੇਰੇ ਫਾਦਰ ਨੇ ਕਨਾਲ ਥਾਂ ਦਿੱਤਾ ਵਾ, ਉਹ ਮੇਰਾ ਕਨਾਲ ਥਾਂ ਜਿਹੜੀ ਵੱਟ ਭਾਜੀ ਇਹਨੇ ਵਾਹੀ ਆ, ਉਹ ਮੇਰਾ, ਮੈਂ ਪ੍ਰਸ਼ਾਸਨ ਇਹੀ ਮੰਗ ਕਰਦਾ ਭਾਜੀ ਕਿ ਮੇਰਾ ਉਹ ਮੈਨੂੰ ਉਹ ਮੇਰੀ ਵੱਟ ਜਿਹੜੀ ਆ ਪੂਰੀ ਸਹੀ ਕਰਾਈ ਜਾਵੇ, ਜਿਸ ਤੋਂ ਸਾਡੀ ਲੜਾਈ ਹੋਈ ਆ। ਮੇਰਾ ਕਨਾਲ ਪੂਰਾ ਥਾਂ ਮੇਰੇ ਜਿਹੜਾ ਫਾਦਰ ਨੇ ਦਿੱਤਾ, ਉਹ ਮੇਰਾ ਕਨਾਲ ਥਾਂ ਪੂਰਾ ਕੀਤਾ ਜਾਵੇ। ਇਹ ਸਾਰਾ ਇਹ ਜਿਹੜਾ ਮੇਰਾ ਬ੍ਰਦਰ ਬਲਿੰਦਰ ਸਿੰਘ ਨੇ ਸਾਰਾ ਮੇਰਾ ਥਾਂ ਵਾਲਿਆ ਜੀ, ਉਹ ਮੇਰਾ ਥਾਂ ਵਾਲਿਆ। ਮੈਨੂੰ ਮੇਰੀ ਇਹੀ ਮੰਗ ਆ ਕਿ ਮੈਨੂੰ ਭਾਜੀ ਪਹਿਲਾਂ ਵੀ ਇਹਨਾਂ ਨੇ ਮੈਨੂੰ ਜਾਨਲੇਵਾ ਹਮਲਾ ਕੀਤਾ ਮੇਰੇ ਤੇ, ਮਨਜੀਤ ਸਿੰਘ ਤੇ ਬਲਵਿੰਦਰ ਸਿੰਘ ਤੇ ਸਤਨਾਮ ਸਿੰਘ। ਤੁਸੀਂ ਪਿੰਡ ਵਿੱਚ ਭਾਜੀ ਜਾ ਕੇ ਪੁੱਛ ਸਕਦੇ ਆ, ਜਦੋਂ ਮੈਂ ਪਿਛਲੇ ਸੀਜ਼ਨ ਅਪ੍ਰੈਲ ਦੇ ਵਿੱਚ ਕੰਪੈਨ ਲੈ ਕੇ ਜਾਣਾ ਸੀ, ਆਹ ਭਾਜੀ ਮੇਰੇ ਜਿਹੜਾ ਮੇਰੀ ਭੂਆ ਦਾ ਮੁੰਡਾ ਵਾ, ਮੇਰੀ ਭੂਆ ਦਾ ਮੁੰਡਾ ਸਤਨਾਮ ਸਿੰਘ ਤੇ ਮਨਜੀਤ ਸਿੰਘ ਤੇ ਬਲਵਿੰਦਰ ਸਿੰਘ, ਆਹ ਦੇਖੋ ਆਹ ਮੇਰਾ ਭਾਜੀ ਸਾਰਾ ਸਿਰ ਵੜਤਾ ਆ, ਮੇਰੇ ਬਕਾਇਦਾ ਟਾਂਕੇ ਲੱਗੇ ਆ, ਸਰਕਾਰੀ ਹਸਪੀਟਲ ਦੇ ਵਿੱਚ ਭਾਜੀ ਟਾਂਕੇ ਲੱਗੇ ਆ।
ਹੂੰ ਹੂੰ
ਇਹਨਾਂ ਨੇ ਭਾਜੀ ਮੇਰੇ ਨਾਲ ਹਰ ਛੇ ਮਹੀਨੇ ਬਾਅਦ ਜਦੋਂ ਮੈਂ ਕੰਬਾਈਨ ਲੈ ਕੇ ਜਾਂਦਾ, ਹਰ ਵਾਰੀ ਭਾਜੀ ਮੇਰਾ ਛੋਟਾ ਕਾਕਾ, ਮੇਰੀਆਂ ਦੋ ਗੁੱਡੀਆਂ ਵੱਡੀਆਂ ਮੇਰੇ ਨਾਲ ਭਾਜੀ ਇਹਨਾਂ ਨੇ ਮੇਰੇ ਤੇ ਛੇ ਸੱਤ ਵਾਰੀ ਜਾਨਲੇਵਾ ਹਮਲਾ ਕੀਤਾ, ਮਨਜੀਤ ਸਿੰਘ, ਬਲਵਿੰਦਰ ਸਿੰਘ ਤੇ ਸਤਨਾਮ ਸਿੰਘ। ਮੈਂ ਭਾਜੀ ਇਹੀ ਮੰਗ ਕਰਦਾ ਕਿ ਮੈਨੂੰ ਭਾਜੀ ਇਹਨਾਂ ਤੋਂ ਤਿੰਨਾਂ ਤੋਂ ਖਤਰਾ, ਮੇਰੀ ਜਾਨ ਨੂੰ ਖਤਰਾ। ਮੈਂ ਇਹੀ ਮੰਗ ਕਰਦਾ ਭਾਜੀ ਵੀ ਮੈਨੂੰ ਇਨਸਾਫ ਦਿਵਾਓ ਭਾਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਓਕੇ ਜੀ, ਓਕੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ,
ਅ, ਬਲਵਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਜੱਕੋਪੁਰ ਕਲਾਂ ਦੇ ਜੀ,
ਅੱਛਾ ਜੀ, ਥਾਣਾ ਕਿਹੜਾ ਪੈਂਦਾ ਤੁਹਾਨੂੰ?
ਲੋਹੀਆਂ।
ਠੀਕ ਹੈ ਜੀ, ਕੀ ਗੱਲ ਹੋਈ ਤੁਹਾਡੇ ਨਾਲ?
ਪੈਲੀ ਦਾ ਹੀ ਆ ਜੀ, ਵੱਟ ਜੀ ਦਾ ਰੌਲਾ ਜਿਹਾ।
ਅੱਛਾ ਜੀ, ਤੇ ਫਿਰ ਲੜਾਈ ਕਿਸ ਤਰ੍ਹਾਂ ਹੋਈ ਆ?
ਲੜਾਈ ਦੋ ਇਹਦੀਆਂ ਬੇਟੀਆਂ, ਇੱਕ ਮੁੰਡਾ ਵਾ ਤੇ ਘਰ ਵਾਲੀ ਤੇ ਸੱਤ ਪੰਜੇ ਆ ਕੇ ਪੈ ਗਿਆ ਗਲ ਸਾਡੇ ਦੋਵਾਂ ਦੇ।
ਅੱਛਾ ਜੀ।
ਦਾਤਰ ਵੀ ਸੀ, ਕਹੀਆਂ ਵੀ ਸੀ ਕੋਲ,
ਹੂੰ।
ਡੰਡਾ ਵੀ ਸੀ।
ਅੱਛਾ ਜੀ, ਪੂਰੀ ਗੱਲ ਦੱਸੋ ਨਾ, ਲੜਾਈ ਕਿਸ ਤਰ੍ਹਾਂ ਹੋਈ ਆ, ਤੁਸੀਂ ਉੱਥੇ ਕਿੱਦਾਂ ਪਹੁੰਚੇ ਆ?
ਅਸੀਂ ਪਾਣੀ ਲਾਉਂਦੇ ਸੀ ਜੀ ਝੋਨੇ ਨੂੰ, ਸੱਤ ਵਜੇ ਲਾਇਆ ਪਾਣੀ।
ਅੱਛਾ। ਹਾਂ।
ਮੋਟਰ ਵਾਰੀ ਦੀ ਆ ਤੇ ਦੋ ਦੋ ਘੰਟੇ ਲਾਉਂਦੇ ਆ, ਚਾਚੇ ਨਾਲ ਸਾਂਝੀ ਆ।
ਹੂੰ। ਅੱਛਾ ਜੀ।
ਹਾਂਜੀ।
ਤੇ ਫਿਰ ਇਹ ਵੀ ਉੱਥੇ ਖੂਹ 'ਤੇ ਸੀਗੇ?
ਇਹ ਪਹਿਲਾਂ ਆ ਗਿਆ ਵਾ ਇੱਕ ਵਾਰੀ ਵੇਖ ਕੇ, ਮੁੜ ਕੇ ਕਸ ਘਰੋਂ ਕੁੜੀਆਂ ਲਿਜਾ ਕੇ ਨਾਲ ਮੁੰਡਾ ਵੀ ਲਿਜਾ, ਪਹਿਲਾਂ ਦੋਵੇਂ ਜੀਅ ਸੀ ਤੇ ਮੁੜ ਕੇ ਜਾ ਕੇ ਪੈ ਗਏ ਆ।
ਹਾਂ। ਹੂੰ। ਹੂੰ। ਤੇ ਕੀ ਅਹ ਕੀ ਸੀ ਉਹਨਾਂ ਦੇ ਕੋਲ, ਕਿਹੜੇ ਹਥਿਆਰ ਸੀ?
ਇੱਕ ਹੈਗਾ ਸੀ ਦੂਜਾ ਦਾਤਰ, ਇੱਕ ਕਹੀ, ਇੱਕ ਡੰਡਾ ਸੀ।
ਹਾਂ। ਹੂੰ। ਹਾਂ, ਤੇ ਫਿਰ ਉੱਥੇ ਇੱਥੇ ਕਿੱਦਾਂ ਪਹੁੰਚੇ ਤੁਸੀਂ ਨਕੋਦਰ?
ਇੱਥੇ ਗੱਡੀ ਛੱਡ ਕੇ ਗਈ ਆ ਜੀ।
ਤੇ ਰੌਲਾ ਸਿਰਫ ਵੱਟ ਦਾ ਹੀ ਹੈ ਜੀ?
ਹਾਂਜੀ ਹਾਂਜੀ, ਵੱਟ ਦਾ ਜੀ।
ਇਹ ਵੱਟ ਦੇ ਰੌਲੇ ਨੂੰ ਲੈ ਕੇ ਕਿੰਨੀਆਂ ਲੜਾਈਆਂ ਹੋਈਆਂ ਤੁਹਾਡੀਆਂ ਪਹਿਲਾਂ?
ਦੋ ਤਿੰਨ ਵਾਰੀ ਹੋਈ ਆ। ਵੱਢੀ ਜਾਂਦਾ ਵੱਟ, ਹੈ ਹੀ ਨਹੀਂ ਵੱਟ ਤੇ ਛੱਡ ਹੀ ਨਹੀਂ, ਸਾਰੀ ਵੱਢ ਲਈ।
ਹਾਂ। ਅੱਛਾ ਜੀ।
ਆਪਾਂ ਪਿੱਛੇ ਵੱਟ ਪਾ ਕੇ ਝੋਨਾ ਲਾ ਲਿਆ, ਮੈਂ ਕਿਹਾ ਥਾਂ ਪਿਆ ਰੂ, ਬੁਲਾਉਣਾ ਹੀ ਨਹੀਂ ਇਹਨੂੰ।
ਹਾਂ।
ਪਿੱਛੇ ਹੋਰ ਵੱਟ ਪਾਈ ਆ ਤਾਂ।
ਲੇਕਿਨ ਉਹ ਤਾਂ ਕਹਿੰਦਾ ਵੱਟ ਕੋਈ ਪਾਈ ਨਹੀਂ, ਤਾਂ ਸਾਰੀ ਵੱਟ ਵੱਢ ਲਈ ਉਹਨੇ।
ਨਹੀਂ ਜੀ ਨਹੀਂ, ਪਾਈ ਹੋਈ ਵੱਟ ਆਪਣੀ।
ਜੇ ਅਸੀਂ ਮੌਕਾ ਦੇਖਣ ਜਾਈਏ ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸੱਚ ਹੋਏਗੀ?
ਹਾਂਜੀ। ਹਾਂਜੀ, ਸੱਚ ਹੈ।
ਓਕੇ ਜੀ।
ਆਪਾਂ ਪਿੱਛੇ ਪਾਈ ਹੋਈ ਵੱਟ।
ਤੇ ਇੱਕ ਵੱਟ ਦੇ ਰੌਲੇ ਨੂੰ ਲੈ ਕੇ ਦੋ ਭਰਾਵਾਂ ਦੇ ਵਿੱਚ ਜਾਂ ਤਿੰਨ ਭਰਾਵਾਂ ਦੇ ਵਿੱਚ ਇੰਨੀ ਵੱਡੀ ਲੜਾਈ ਹੋਈ ਆ, ਤੇ ਉਹਦਾ ਕੋਈ ਹੱਲ ਨਹੀਂ ਕੀਤਾ ਗਿਆ ਪਿੰਡ ਦੀ ਪੰਚਾਇਤ ਵੱਲੋਂ ਜਾਂ ਪੁਲਿਸ ਵੱਲੋਂ?
ਉਹ ਕੀ ਕਿਤੇ ਗਏ ਹੀ ਨਹੀਂ ਜੀ।
ਹਾਂ।
ਜਿੱਥੋਂ ਪਾਣੀ ਲਗਾਉਣਾ ਉੱਥੇ ਵੀ ਆੜ ਦੇ ਵਿੱਚ ਰੂੜੀ ਸੁੱਟੀ ਜਾਂਦਾ, ਢੇਰ ਲਾਇਆ ਪਿਆ ਵੀ ਪਾਣੀ ਉਹਨਾਂ ਲੱਗੇ ਹੋਵੇ, ਅਸੀਂ ਪੈਪ ਨਾਲ ਲਾਉਣੇ, ਪੈਪ ਵਿਛਾ ਕੇ।
ਹੂੰ। ਹੂੰ, ਠੀਕ ਆ ਜੀ। ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਨੂੰ ਨਿਆਂ ਮਿਲਣਾ ਚਾਹੀਦਾ ਜੀ ਬਸ।
ਤੇ ਇਹ ਬੇਟੀ ਵੀ ਉੱਥੇ ਮੌਕੇ ਤੇ ਸੀਗੀ?
ਹਾਂਜੀ ਹਾਂਜੀ, ਇਹ ਨਾਲ ਵਿਚਾਰੀ ਪੈਪ ਵਿਛਾ ਕੇ ਲਾਉਂਦੇ ਪਾਣੀ।
ਅੱਛਾ ਜੀ।
ਇਹ ਵੀ ਨਾਲ ਹੀ।